ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਵੀਡੀਓ ਤੋਂ ਸਟਾਰਟਿੰਗ 'ਚ ਹੀ ਦੱਸ ਦਿੰਦਾ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ ਨਾ, ਸੂਈ ਸਵਾਈ ਆ, ਜੇਰ ਜਮਾਂ ਡਨ ਆ, ਓਕੇ ਕੰਪਲੀਟ ਆ, ਤੇ ਹੈ ਵੀ ਚੰਗੇ ਦੁੱਧ ਵਾਲੀ ਆ। ਘਰੇ ਦੁੱਧ ਪੀਣ ਨੂੰ ਵੀ ਨਜ਼ਾਰੇ ਦੇ ਦੂ ਤੇ ਦੁੱਧ ਚੰਗੇ ਵਾਲੀ ਆ। ਅੱਧਾ ਦੁੱਧ ਡੈਰੀ ਵੀ ਪੈ ਜਾ ਕਰਨਾ, ਤੇ ਜਿਹੜਾ ਡੈਰੀ ਦੁੱਧ ਪੈ ਜੂ ਉਹਦੇ ਚੋਂ ਆਪਦੇ ਪੈਸੇ ਪੂਰੇ ਕਰ ਜੂ ਜਿੰਨੇ ਦੀ ਤੁਸੀਂ ਵਹਿੜ ਲੈਣੀ ਆ, ਤੇ ਜਿਹੜਾ ਘਰੇ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂ। ਇੰਨੀ ਚੰਗੀ ਵੱਛੀ ਆ, ਹੈ ਵੀ ਨਵਾਂ ਹਾਣ, ਵਧੀਆ 7-8 ਸੂਏ ਕਰਮਾਂ ਵਾਲੀ ਦੁੱਧ ਪਿਆਊਗੀ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਮੱਝਾਂ ਵਰਗੀ ਵਹਿੜ ਆ, ਤਾਜੀ ਸੂਈ ਸਵਾਈ ਆ। ਮੱਝ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ ਕਿੱਥੇ ਆਉਂਦੀ ਆ। ਚੰਗਾ ਸਰਦਾ ਬੰਦਾ ਤਾਂ ਭਾਵੇਂ ਕੋਈ ਜਹਾਜ਼ ਲੈ ਲੇ, ਜਿਹਦੇ ਕੋਲ ਹੈਗੇ ਹੀ ਆ। ਮੈਂ ਗੱਲ ਕਰਦਾ ਦਰਮਿਆਨੇ ਵਰਗ ਦੀ, ਜਿਹਦੇ ਕੋਲੇ ਉਨੇ ਕੁ ਕਸਮੇ ਜੇ ਪੈਸੇ ਆ, ਥੋੜੇ ਥੋੜੇ ਇਕੱਠੇ ਕਰਕੇ ਜਾਨਵਰ ਲਿਆਉਣਾ, ਉਹ ਭੈਣ ਭਰਾ ਦੀ ਗੱਲ ਕਰਦਾ ਕਿ ਨਾਲੇ ਤਾਂ ਥੋੜੇ ਪੈਸੇ, ਨਾਲੇ ਮੱਝ ਵਰਗਾ ਦੁੱਧ ਹੋਊਗਾ, ਸੂਈ ਸਵਾਈ ਹੈ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੀ।
8196867792।
ਕਿੰਨਵਾਂ ਸੂਆ ਜਣੇ?
ਦੂਜੇ ਸੂਏ ਸੂਈ ਆ ਬਾਈ। ਜਰਸੀ ਆ ਜੀ, ਮੈਂ ਮੰਨ ਲਾ ਕਲਰ ਬਲੈਕ ਆ ਗਿਆ।
ਆ ਤਾਂ ਹੀ ਮੈਂ ਕਿਹਾ ਸਾਰੀਆਂ ਗੱਲਾਂ ਪਹਿਲਾਂ।
ਤੇ ਹੈ ਪੰਜਾਬ ਵਾਲੀ ਜਰਸੀ ਆ ਓਰੀਜਨਲ। ਕੋਈ ਉਵੇਂ ਨਹੀਂਗਾ, ਆਪਾਂ ਨੂੰ ਤੁਹਾਨੂੰ ਪਤਾ ਹੀ ਆ ਜੀ ਵੀ ਆਪਾਂ ਤਾਂ ਹਿਮਾਚਲ ਵਾਲੀ ਗਾਂ ਦੇ ਤਾਂ ਆਪਾਂ ਤਾਂ ਨੇੜ ਦੀ ਨਹੀਂ ਲੰਘਦੇ ਬਾਈ, ਐਵੇਂ ਲਾਂਭਾ ਲੈਣਾ ਜੀ।
ਹਾਂ, ਇਹ ਤਾਂ ਗੱਲ।
ਹਾਂਜੀ।
ਉਹ ਤਾਂ ਜਿਵੇਂ ਆਲੂ ਪਟਾਕਾ ਮਾਰਦੇ ਉਹ ਕੰਮ ਆ, ਕਿ ਪਤਾ ਨਹੀਂ ਕਦੋਂ ਕਹਿ ਦੇਣਾ ਠਾ।
ਉਹ ਕੰਮ ਆ ਜੀ ਹਾਂਜੀ, ਇਹਨੂੰ ਅੱਜ ਬਾਈ ਜੀ ਚੌਥਾ ਦਿਨ ਆ ਜੀ ਸੂਈ ਨੂੰ। ਉਹ ਬੱਚਾ ਜੀ ਮਗਰ ਬੱਚਾ ਇਹਦੇ। ਇਹਦੇ ਥੱਲੇ ਬੌਲਾ 13 ਤੋਂ 14 ਕਿਲੋ ਆ ਵਾ।
ਜਿਹੜਾ ਚੋ ਲੈਣਾ।
ਜਿਹੜਾ ਚੋ ਲੈਣਾ, ਵਿਖਾਵਾ ਭਲਾ 16 ਕਿਲੋ ਦਾ ਕਰਾ ਲਾ, ਉਹ ਵੀ ਕੋਈ ਚੱਕਰ ਨਹੀਂ ਗਾ ਜੀ।
ਕਿੰਨਾ ਕੁ ਪਿਆ ਜੀ?
ਜੇ ਹਿਸਾਬ ਨਾਲ ਬਾਈ ਮੰਨ ਲਾ ਬੌਲੇ ਤੋਂ ਚੱਲੀ ਐ, 17 18 ਕਿਲੋ ਦੁੱਧ ਕੋਈ ਬਾਹਲਾ ਨਹੀਂ ਇਹਨੂੰ। ਵੀ 3 ਕਿਲੋ ਦੁੱਧ ਤਾਂ ਵਧਣਾ ਚਾਹੀਦਾ ਇਹਨੂੰ, 3-4 ਕਿਲੋ ਦੁੱਧ ਤਾਂ।
ਅਤੇ ਜੇ ਕਿਸੇ ਨੇ ਪੱਠੇ ਨਹੀਂ ਪਾਉਣੇ, ਉਹਨੇ 13 14 ਹੈਗਾ ਉਹ ਵੀ ਨਹੀਂ ਦੇਣਾ ਉਹਨੇ।
ਉਹ ਵੀ ਨਹੀਂ ਦੇਣਾ ਫਿਰ ਇਹਨੇ। ਆਏਂ ਆ ਜੀ। ਬਾਕੀ ਸੀਲ ਸਲੱਗ ਬਥੇਰੀ ਆ ਕਰਮਾਂ ਵਾਲੀ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਕੋਈ ਵਾਧਾ ਘਾਟਾ ਨਹੀਂ ਗਾ ਜੀ।
ਲਓ ਜੀ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ 1-1.5 ਮਿੰਟ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਉਹ ਸਾਰੀਆਂ 16 ਆਨੇ ਹੀ ਆ ਕਿ ਸਾਰੀਆਂ ਖੂਬੀਆਂ ਹੀ ਖੂਬੀਆਂ। ਬੰਦਾ ਸੇਵਾ ਵਾਲਾ ਹੋਵੇ ਸਹੀ, ਕੋਈ ਲੱਤ ਛਾੜ ਵਾਲੀ ਨਹੀਂ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ। 13-14 ਕਿਲੋ ਬੌਲਾ, 17-18 ਕਿਲੋ ਦੁੱਧ ਪਿਆ ਜੂ। ਜੇ ਵਿਖਾਵਾ ਤਾਂ ਬਾਈ ਕਹਿੰਦਾ 16-17 ਕਿਲੋ ਦਾ ਹੀ ਆ, ਕਿ ਜਾਣੀ ਕਿ ਸਣੇ ਝੱਗ ਬਾਲਟੀ ਭਰੀ ਵੇਖਣੀ ਹੋਵੇ ਫੇਰ ਤਾਂ ਐਂ ਲੱਗੂਗਾ ਕਿ ਦੋਵਾਂ ਟਾਈਮਾਂ ਦਾ ਦੁੱਧ ਇਹਦੇ ਥੱਲੇ 16-17 ਕਿਲੋ ਆ। ਤੇ ਜੇ ਦੁੱਧ ਡੱਬਿਆਂ ਨਾਲ ਮੈਨਾ ਤੇ ਕੰਡੇ ਦੇ ਜੋਖਣਾ, ਫੇਰ ਬੌਲਾ 13 ਤੋਂ 14 ਕਿਲੋ ਆ ਬੌਲਾ। ਲੇਵਾ ਵੇਖੋ ਅਮਰੀਕਨ ਵਰਗਾ ਪੂਰਾ ਗੁੰਦਮਾ ਲਿਆਓ, ਫਿੱਟ ਫਿੱਟ ਹਵਾਨਾ, ਕੋਈ ਟੁੱਟਮਾ ਲੰਕਮਾ ਜਾਂ ਹਵਾਨਾ ਨਹੀਂ ਕਿ ਗਿੱਟਿਆਂ ਚ ਵੱਜਿਆ ਫਿਰਦਾ ਹੋਊਗਾ। ਪੂਰਾ ਫਿੱਟ ਫਿੱਟ ਠੋਸ ਨਿੱਗਰ ਹਵਾਨਾ। ਜਰਸੀ ਬਰੀਡ ਹੈ, ਕਲਰ ਬਲੈਕ ਹੈ, ਵਿੱਚ ਵਾਈਟਨੈਸ ਵੀ ਹੈਗੀ ਆ, ਹੈਗੀ ਇੱਧਰਲੀ ਆ। ਹਿਮਾਚਲ ਵਾਲੀ ਤਾਂ ਤੁਹਾਨੂੰ ਪਤਾ ਇੰਨਾ ਦੁੱਧ ਕਿੱਧਰੋਂ ਦਿੰਦੀ ਆ। ਲੇਵਾ ਵੇਖੋ ਕਿੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ।
ਮਾਲ ਜਾਂਦਾ ਕੱਚਾ ਤੂੜੀ ਫਿਰਦਾ, ਚੋਣ ਚਵਾਂ ਬਾਹਲਾ ਚੰਗਾ ਲੱਗਾ ਬਾਈ।
13 14 ਕਿਲੋ ਅੱਜ ਭਾਵਾਂ ਅਗਲਾ ਮਿਣ ਕੇ ਲੈ ਜੇ। ਲਓ ਜੀ, ਆਹ ਵੇਖੋ ਧਾਰਾਂ, ਤੇ ਜੇ ਕਿਤੇ ਮੈਟ ਤੇ ਧਾਰ ਵੱਜੇ ਤੇ ਖੜਕਾ ਗਵਾਂਢੀਆਂ ਦੇ ਘਰੇ ਸੁਣੇ। ਆਹ ਵੇਖੋ, ਸੁਣਦੇ ਨੇ ਹੁਣ ਦੁੱਗਣੇ ਖੜਕੇ 'ਚ। ਚਵਾਈ ਕਾਹਦਾ, ਮੱਛੀ ਮੋਟਰ ਹੀ ਆ, ਪੂਰੀ ਮੋਟੀ ਧਾਰ ਹੈ। ਤਾਂ ਉਹ ਥਣਾਂ ਚੋਂ ਜਦੋਂ ਵੀਰ ਥਣ ਨੱਪਦਾ, ਗੂਠੇ ਜਿੰਨੀ ਮੋਟੀ ਧਾਰ ਆਉਂਦੀ ਆ, ਤੇ ਜਦੋਂ ਧਾਰ ਥੱਲੇ ਮੈਟ ਤੇ ਵੱਜਦੀ ਆ ਫੇਰ ਛਿੱਟੇ ਜੇ ਜਾਂਦੇ ਆ ਦੂਰ ਨੂੰ। ਉਦਾਂ ਥਣਾਂ 'ਚੋਂ ਕੋਈ ਭੂਰ ਛਿੱਟਾ ਨਹੀਂ।
ਨਹੀਂ ਨਹੀਂ ਬਾਈ, ਜਮਾਂ ਹੀ
ਚਵਾਈ ਇੱਕ ਨੰਬਰ ਆ, ਮੋਟੀ ਧਾਰ ਆ ਗੂਠੇ ਵਰਗੀ। ਤਾਂ ਹੀ ਮੈਂ ਕਿਹਾ ਚਵਾਈ ਕਾਹਦੀ, ਮੱਛੀ ਮੋਟਰ ਵਾਲਾ ਕੰਮ ਹੀ ਆ। 13 14 ਕਿਲੋ ਬੌਲਾ ਰੈਡੀ ਆ, 17 18 ਕਿਲੋ ਖੁੱਲਾ ਦੁੱਧ ਪਿਆ ਜੂ। ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ, ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ, ਖੋਆ ਖੂਆ ਜਿੰਨਾ ਮਰਜ਼ੀ ਰੱਜਮਾ ਖਾਵੇ ਅਗਲਾ। 17 18 ਕਿਲੋ ਖੁੱਲਾ ਦੁੱਧ ਪਿਆ ਦੇਣਾ।
ਦੁੱਧ ਵੀ ਫੈਟ ਵਾਲਾ ਦੇਣਾ ਬਾਈ ਇਹਨੇ, ਮੰਨ ਲਾ ਉਵੇਂ ਨਹੀਂ ਕੋਈ ਦੁੱਧ ਵੀ ਫੈਟ ਵਾਲਾ ਦੇਣਾ ਜੀ।
ਹੂੰ, ਸਹੀ ਗੱਲ ਆ। ਹਾਂ, ਕਿੰਨੇ ਦੀ ਚਹਿਣੇ? ਜਾਇਜ਼ ਆ ਭਾ, ਜਾਇਜ਼ ਵੇਚਣ ਵਾਲੀ ਗੱਲ ਅਗਲਾ।
ਜੇ ਮੁੱਲ ਤਾਂ ਬਾਈ 70 75 ਕਰ ਦਈਏ ਤਾਂ ਵੀ ਵਿਕ ਜਾਣੀ ਆ।
ਨਹੀਂ, ਆਪਾਂ ਜਾਇਜ਼ ਹੀ ਕਰਨਾ।
ਨਹੀਂ, ਜਾਇਜ਼ ਹੀ ਕਰਨਾ, ਫਿਰ ਦੀਵਾਲੀ ਆਫਰ ਹੀ ਦੇਣੀ ਆ ਜੀ।
ਹਾਂ,
65,000 ਚੋਂ ਮਾਨਤਾਨ ਕਰ ਦਾਂਗੇ ਬਾਈ, ਹਾਂ ਮਾਨਤਾਨ ਕਰ ਦਾਂਗੇ।
65 ਚੋਂ।
ਪਰ ਬਾਈ ਵੱਛੀ ਦਾ ਇਹ 70 75 ਮੁੱਲ ਕਰਦਾ, ਵੱਛੀ ਤਾਂ ਵੀ ਵਿਕਣੀ ਆ। ਵੇਖੀ ਜਾਂਦੇ ਤੁਸੀਂ, ਮੰਨ ਲਾ ਕੋਈ ਕਮੀ ਨਹੀਂ ਵੱਛੀ 'ਚ।
ਹਾਂ,
65,000 ਚੋਂ ਮਾਨਤਾਨ ਕਰ ਦਾਂਗੇ, ਪਰ 65,000 ਦੀ ਵੱਛੀ ਬਾਈ ਮਾਨਤਾਨ ਕਿਸੇ ਨੇ ਕਰਨਾ ਨਹੀਂ।
ਸਹੀ ਗੱਲ ਆ,
ਬਾਕੀ ਇੱਕ ਹੋਰ ਵੀ ਗੱਲ ਆ ਬਾਈ, ਜੇ ਕੋਈ ਬੰਦਾ ਸਾਬਤ ਕਰ ਦੇ ਵੀ ਹਿਮਾਚਲ ਵਾਲੀ ਆ, ਗਾਂ ਹੀ ਫ੍ਰੀ ਦੇ ਦਾਂਗੇ ਆਪਾਂ।
ਸਹੀ ਆ।
ਆਪਾਂ ਤਾਂ ਹਿਮਾਚਲ ਵਾਲੇ ਦੇ ਨੇੜੇ ਦੀ ਨਹੀਂ ਲੰਘਦੇ।
ਦੋਸਤੋ, ਇਹ ਗੱਲ ਹੈਗੀ ਆ, ਭਾਵੇਂ 75 ਮੁੱਲ ਕਰ ਦਿੰਦਾ ਵੀਰ, ਜਿਹੜੇ ਹਿਸਾਬ ਨਾਲ ਬੌਲਾ 13 14 ਕਿਲੋ ਆ ਨਾ, 17 18 ਕਿਲੋ ਵਾਲੀ 70,000 ਦੇ ਆਸੇ-ਪਾਸੇ ਵਹਿੜ ਆਉਂਦੀ ਆ ਇੰਨੀ ਚੰਗੀ। ਪਰ ਵੀਰ ਕਹਿੰਦਾ ਆਪਾਂ 65 ਦੀ ਦੇ ਦੇਣੀ ਆ, ਦੀਵਾਲੀ ਆ ਤੇ ਜਾਇਜ਼ ਹੀ ਭਾਅ ਜਮਾਂ ਤੇ ਨਜ਼ਾਰੇ ਦੇ ਦੂ। ਸਿਆਲੋ ਸਿਆਲ 17 18 ਕਿਲੋ ਦੁੱਧ ਵਾਲੀ ਮੱਝ 2 ਲੱਖ ਦੀ ਆਉਂਦੀ ਆ। ਮੱਝ ਵਰਗਾ ਦੁੱਧ ਆਉਣਾ, ਫੈਟ ਵਾਲਾ ਜਮਾਂ। ਨਾਂ ਦੀ ਵਹਿੜ ਆ, ਪਰ ਜਦੋਂ ਤੁਸੀਂ ਦੁੱਧ ਪੀਓਗੇ ਤੇ ਦੁੱਧ ਆਊ ਮੱਝ ਵਰਗਾ ਜਮਾਂ।
ਚੰਗੀ ਰਾਜੀ ਫੰਡਰ ਮੱਝ ਵਾਲਾ ਭਾਅ ਹੀ ਆ 65,000, ਉਹਦੇ ਚੋਂ ਵੀ ਛੋੜ ਛੱਪਾ ਹੋ ਜੂ। ਪੱਟਾਂ ਤੋਂ ਗਿੱਠ ਵਾਂਗੂ ਲੇਵਾ ਪਿੱਛੇ ਫਿਰਦਾ, ਤੁਸੀਂ ਵੇਖ ਹੀ ਸਕਦੇ ਹੋ। ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ। ਹਜੇ ਸ਼ਾਮ ਦੀ ਚੁਆਈ 'ਚ 3 ਘੰਟੇ ਪਏ ਆ, 3 ਵਜੇ ਵੀਡੀਓ ਬਣਾ ਰਹੇ ਆ। ਤੇ ਜੇ ਕਿਤੇ ਇਹੀ ਵੀਡੀਓ ਜਮਾਂ ਚੁਆਈ ਦੇ ਟਾਈਮ ਹੁੰਦੀ 6 ਵਜੇ, ਤੇ ਹਵਾਨਾ ਇਦੋਂ ਹੋਰ ਵੀ ਵੱਡਾ ਵਿਖਾਉਣਾ ਸੀ। ਬਾਕੀ ਸੂਈ ਸਵਾਈ ਆ, ਚਾਰ ਟਾਈਮ ਚੋ ਕੇ ਲੈ ਜਾਓ। ਚਾਰਾਂ ਗੁੱਠਾਂ ਤੋਂ ਐਨ ਜਮਾਂ 16 ਆਨੇ ਵਹਿੜ। ਖਾਸ ਗੱਲ ਹੁੰਦੀ ਆ, ਚੰਗੇ ਦੁੱਧ ਵਾਲੀ ਵਹਿੜ ਵੀ ਮਿਲ ਜਾਂਦੀ ਆ, ਮੱਝ ਵੀ ਮਿਲ ਜਾਂਦੀ ਆ, ਪਰ ਗੱਲ ਆ ਜਾਂਦੀ ਉੱਥੇ ਭਾਅ ਤੇ ਆ ਕੇ। ਚੰਗਾ ਪਸ਼ੂ ਆ ਤੇ ਭਾਅ ਵੀ ਜ਼ਿਆਦੇ ਕਰਦੇ ਆ ਲੋਕੀ। ਭਾਅ ਵੀ ਜਮਾਂ ਜਾਇਜ਼ ਆ ਤੇ ਦੁੱਧ ਵੀ ਚੰਗੇ ਵਾਲੀ ਆ। ਤੇ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।